ਤਰਨ ਤਾਰਨ ਵਿੱਚ ਮਜ਼ਦੂਰ ਐਕਸ਼ਨ ਕਮੇਟੀ ਸਾਂਝਾ ਮੋਰਚਾ ਵੱਲੋਂ ਕੱਢੀ ਗਈ ਰੋਸ ਰੈਲੀ। ਤਰਨ ਤਾਰਨ ਜਿਮਨੀ ਚੋਣ ਵਿੱਚ ਮਜ਼ਦੂਰ ਐਕਸ਼ਨ ਕਮੇਟੀ ਸਾਂਝਾ ਮੋਰਚਾ ਵੱਲੋਂ ਭਗਵੰਤ ਮਾਨ ਸਰਕਾਰ ਖਿਲਾਫ ਰੋਸ ਰੈਲੀ ਕੱਢੀ ਗਈ। ਸਿੱਖਿਆ, ਸਿਹਤ, ਰੋਜ਼ਗਾਰ ਦੇ ਨਿੱਜੀਕਰਨ ਖਿਲਾਫ ਨਾਅਰੇ ਲਾਏ ਗਏ। ਭਗਵੰਤ ਮਾਨ ਦਾ ਸੰਕੇਤਕ ਫੋਟੋ ਫੂਕ ਕੇ ਮੁਜ਼ਾਹਰਾ ਕੀਤਾ ਗਿਆ। ਤਰਨ ਤਾਰਨ ਦੇ ਵੋਟਰਾਂ ਨੂੰ ਮਜ਼ਦੂਰ ਕਿਸਾਨ ਵਿਰੋਧੀ ਮਾਨ ਸਰਕਾਰ ਨੂੰ ਵੋਟ ਦੀ ਤਾਕਤ ਨਾਲ ਸਬਕ ਸਿਖਾਉਣ ਦੀ ਅਪੀਲ। ਤੁਸੀਂ ਦੇਖ ਰਹੇ ਹੋ ਤਰਨ ਤਾਰਨ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ।
ਹਾਏ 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 ਹਾਏ! ਰਿੰਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮਜ਼ਦੂਰਾਂ ਦਾ ਵਿਰੋਧੀ ਰਿੰਟੂ ਮੁਰਦਾਬਾਦ, ਮੁਰਦਾਬਾਦ!
ਬਾਬਾ ਜੀ, ਬੇਨਤੀ, ਸੜਕ ਤੋਂ ਆ ਜਾਓ ਸਾਈਡ ਤੇ।
ਜੈ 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 ਭੀਮ, ਜੈ ਭੀਮ, ਜੈ ਭੀਮ! ਭਗਵੰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਅੱਗ ਲੱਗ ਲੈਂਦੇ ਯਾਰ।
ਜੈ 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 ਭੀਮ, ਜੈ ਭੀਮ, ਜੈ ਭੀਮ! ਜੈ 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 ਭੀਮ, ਜੈ ਭੀਮ, ਜੈ ਭੀਮ! ਮਜ਼ਦੂਰ ਵਿਰੋਧੀ ਮਾਨ ਸਰਕਾਰ ਹਾਏ ਹਾਏ, ਹਾਏ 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 ਹਾਏ! ਪੰਜਾਬ ਵਿਰੋਧੀ ਮਾਨ ਸਰਕਾਰ ਹਾਏ ਹਾਏ, ਹਾਏ ਹਾਏ! ਭੀਮ, ਜੈ ਭੀਮ! ਜੈ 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 ਭੀਮ, ਜੈ ਭੀਮ, ਜੈ ਭੀਮ, ਜੈ ਭੀਮ! ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ! ਇਹ ਕੀ ਹੋਇਆ? ਮਜ਼ਦੂਰ ਵਿਰੋਧੀ ਮਾਨ ਸਰਕਾਰ ਹਾਏ ਹਾਏ, ਹਾਏ ਹਾਏ ਹਾਏ! ਰਿੰਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮਜ਼ਦੂਰਾਂ ਦਾ ਵਿਰੋਧੀ ਰਿੰਟੂ ਮੁਰਦਾਬਾਦ, ਮੁਰਦਾਬਾਦ!
ਬਾਬਾ ਜੀ, ਬੇਨਤੀ, ਸੜਕ ਤੋਂ ਆ ਜਾਓ ਸਾਈਡ ਤੇ।
ਜੈ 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 ਭੀਮ, ਜੈ ਭੀਮ, ਜੈ ਭੀਮ! ਭਗਵੰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਤਰਨ ਤਾਰਨ ਪਹੁੰਚੇ ਹੋ, ਮਾਰਚ ਲੈ ਕੇ ਪਹੁੰਚੇ ਹੋ।
ਤਰਨਤਾਰਨ ਜਿਮਨੀ ਚੋਣ ਦੇ ਵਿੱਚ ਆਏ ਅੱਜ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਕੱਚੇ ਸਫਾਈ ਸੇਵਕ। 23 ਤਰੀਕ ਤੋਂ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਜਾਰੀ ਹੈ ਔਰ ਅੱਜ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਮਾਨ ਸਰਕਾਰ, ਮਜ਼ਦੂਰ ਵਿਰੋਧੀ ਭਗਵੰਤ ਮਾਨ ਸਰਕਾਰ, ਜਿਹੜੀ ਪਿਛਲੇ 4 ਸਾਲ ਤੋਂ ਲਗਾਤਾਰ ਮਜ਼ਦੂਰਾਂ ਦੇ ਹੱਕਾਂ ਤੇ ਡਾਕੇ ਮਾਰ ਰਹੀ ਹੈ, ਉਹਦੀ ਜਵਾਬਦੇਹੀ ਤੈਅ ਕਰਨ ਲਈ ਅੱਜ ਤਰਨਤਾਰਨ ਸਾਥੀ ਆਏ ਨੇ ਔਰ ਮੰਗ ਇਹੋ ਹੀ ਹੈ ਕਿ ਠੇਕੇਦਾਰੀ ਸਿਸਟਮ ਜਲਦ ਤੋਂ ਜਲਦ ਬੰਦ ਕੀਤਾ ਜਾਵੇ ਔਰ equal pay for equal work, ਉਹ ਪ੍ਰਿੰਸੀਪਲ ਨੂੰ ਲਾਗੂ ਕੀਤਾ ਜਾਵੇ। ਔਰ ਇਹਦੇ ਲਈ ਇੱਕ ਮੌਕਾ ਹੈਗਾ ਸੀ ਜਿਮਨੀ ਚੋਣ। 2027 ਤੋਂ ਪਹਿਲਾਂ ਇੱਕ ਟ੍ਰੇਲਰ ਹੈਗਾ ਤਰਨਤਾਰਨ ਦਾ ਔਰ ਉਮੀਦ ਕਰਦੇ ਹਾਂ ਕਿ ਮਝੈਲ ਜਿਹੜੇ ਆ ਪੰਜਾਬੀਅਤ ਵੱਲ ਭੁਗਤਣਗੇ, ਮਜ਼ਦੂਰਾਂ ਵੱਲ ਭੁਗਤਣਗੇ, ਸਰਕਾਰੀ ਕਾਲਜਾਂ ਵੱਲ ਭੁਗਤਣਗੇ, ਕਿਸਾਨਾਂ ਵੱਲ ਭੁਗਤਣਗੇ, ਛੋਟੇ ਵਪਾਰੀ ਵੱਲ ਭੁਗਤਣਗੇ। ਠੇਕੇਦਾਰੀ ਦਾ ਸੰਤਾਪ ਲਗਾਤਾਰ ਲੱਖਾਂ ਪੰਜਾਬੀਆਂ ਨੂੰ ਡੱਸ ਰਿਹਾ ਵਾ, ਜਿੱਥੇ ਸਾਡੀ ਰੋਜ਼ਗਾਰ ਜਿਹੜਾ ਵਾ ਉਹ 300 ਰੁਪਏ ਦਿਹਾੜੀ ਤੇ ਆ ਗਿਆ ਵਾ, ਚਾਹੇ ਉਹ ਕੱਚੇ ਸਫਾਈ ਸੇਵਕ ਹੋਣ, ਸੀਵਰੇਜ ਕਰਮਚਾਰੀ ਹੋਣ। ਅੱਜ ਦੇ ਸਮੇਂ ਦੇ ਵਿੱਚ ਟੀਚਰ ਵੀ ਕੱਚੇ ਨੇ, ਬਿਜਲੀ ਬੋਰਡ ਦੇ ਮਹਿਕਮੇ 'ਚ ਵੀ ਕੱਚੇ ਨੇ, ਪ੍ਰੋਫੈਸਰ ਵੀ ਕੱਚੇ ਨੇ। ਉੱਥੇ ਸਰਕਾਰੀ ਕਾਲਜਾਂ ਤੇ ਵੀ ਡਾਕੇ ਪੈ ਰਹੇ ਆ, ਸਰਕਾਰੀ ਹਸਪਤਾਲਾਂ ਤੇ ਵੀ ਡਾਕੇ ਪੈ ਰਹੇ ਆ। ਇਹਨਾਂ ਸਾਰਿਆਂ ਦੇ ਰਿਗਾਰਡਿੰਗ ਮਜ਼ਦੂਰ ਜਥੇਬੰਦੀ ਜਿਹੜੀ ਆ, ਮਜ਼ਦੂਰ ਐਕਸ਼ਨ ਕਮੇਟੀ ਸਾਂਝਾ ਮੋਰਚਾ, ਅੰਮ੍ਰਿਤਸਰ ਤੋਂ ਚੱਲ ਕੇ ਮੋਟਰਸਾਈਕਲ ਰੈਲੀ ਇੱਕ ਕੱਢੀ ਹੈ, ਜਿਹਦੇ 'ਚ ਭਗਵਾਨ ਵਾਲਮੀਕੀ ਸੇਵਾ ਸੁਸਾਇਟੀ, ਰੰਗਰੇਟਾ ਸੇਵਾ ਸੁਸਾਇਟੀ ਦੇ ਰਹਿਨੁਮਾ ਸੰਸਥਾ ਦੇ ਸਰਦਾਰ ਦਲਵੀਰ ਸਿੰਘ ਕੁੱਕੂ ਜੀ ਔਰ ਸਮੂਹ ਸਾਥੀ ਜਿਹੜੇ ਆਏ ਆ ਔਰ ਜਥੇਬੰਦੀ ਦੇ ਪ੍ਰਧਾਨ ਜਿਹੜੇ ਕੱਚੇ ਸਫਾਈ ਸੇਵਕ ਦੇ ਸਰਦਾਰ ਕੁਲਵੰਤ ਸਿੰਘ ਜੀ, ਭੈਣਾਂ ਦਾ ਵੱਡਾ ਸਾਥ ਮਿਲਿਆ। ਵੱਡੇ ਪੱਧਰ ਤੇ ਆਪਣੀ ਗੱਲ ਰੱਖਣਾ ਚਾਹੁੰਦੇ ਆ। ਤਰਨ ਤਾਰਨ ਦੇ ਵਾਸੀਆਂ ਨੂੰ ਇਹੀ ਅਪੀਲ ਕਰਦੇ ਆ, ਪਿਛਲੇ 4 ਸਾਲ ਤੋਂ ਲਗਾਤਾਰ ਜ਼ੁਲਮ ਹੋ ਰਹੇ ਆ। ਤੁਹਾਡੇ ਕੋਲ ਇੱਕ ਬਿਹਤਰੀਨ ਮੌਕਾ ਹੈਗਾ। ਸਰਕਾਰ ਕੋਲ 92 ਸੀਟਾਂ ਹੈਗੀਆਂ, ਸਰਕਾਰ ਨਹੀਂ ਢਹਿਣ ਲੱਗੀ 2027 ਤੋਂ ਪਹਿਲਾਂ, ਪਰ ਤੁਸੀਂ ਲੋਕਤਾਂਤਰਿਕ ਢੰਗ ਦੇ ਨਾਲ ਆਪਣਾ ਵਿਰੋਧ ਜਿਹੜਾ ਵਾ ਉਹ ਪੇਸ਼ ਕਰ ਸਕਦੇ ਹੋ ਕਿ ਆਪਾਂ 4 ਸਾਲ ਤੋਂ ਇਹ ਸਰਕਾਰ ਤੋਂ ਖੁਸ਼ ਨਹੀਂ ਹੈਗੇ ਔਰ 2027 ਤੋਂ ਪਹਿਲਾਂ ਆਪਾਂ ਆਪਣਾ ਫਤਵਾ ਦਿੰਦੇ ਆ, ਵਰਡਿਕਟ ਦਿੰਦੇ ਆ। ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ।
2-3 ਦਿਨ ਹੀ ਰਹਿ ਗਏ ਆ ਮਤਲਬ ਵੀ ਇਹ VOTING ਲਈ, ਤੇ ਕੀ ਕਹਿਣਾ ਚਾਹੁੰਦੇ ਹੋ ਉਸ ਸੰਬੰਧੀ, ਮਤਲਬ ਵੀ ਇਹ ਪਾਰਟੀ ਮਤਲਬ ਜਿੱਤ ਪਾਏਗੀ ਕਿ ਨਹੀਂ ਪਾਏਗੀ?
ਦੇਖੋ, ਸਰਕਾਰੀ ਤੰਤਰ ਦਾ ਪੂਰਾ ਇਸਤੇਮਾਲ ਹੋ ਰਿਹਾ ਵਾ। ਬਾਈਪੋਲ ਜਿਹੜੇ ਆ ਉਹਦੇ 'ਚ ਸਰਕਾਰੀ ਮਸ਼ੀਨਰੀ ਦਾ, ਸੌਰੀ ਮਾਫੀ ਚਾਹੁੰਦਾ, ਮਸ਼ੀਨਰੀ ਦਾ ਭਰਪੂਰ ਇਸਤੇਮਾਲ ਹੁੰਦਾ ਔਰ ਤਰਨ ਤਾਰਨ 'ਚ ਵੀ ਹੋ ਰਿਹਾ, ਪਰ ਲੋਕ ਵੱਧ ਚੜ੍ਹ ਕੇ ਬਾਹਰ ਆ ਰਹੇ ਨੇ। ਤੁਸੀਂ ਆਜ਼ਾਦ ਉਮੀਦਵਾਰ ਦਾ ਵੀ ਕਾਫਲਾ ਵੇਖਿਆ, ਭਰਵੇਂ ਤਰੀਕੇ ਦੇ ਨਾਲ ਲੋਕ ਇਸ ਸਰਕਾਰ ਦੇ ਖਿਲਾਫ ਹੈਗੇ ਆ। ਪਰ ਸਮੱਸਿਆ ਲੋਕਾਂ ਨੂੰ ਇੱਕੋ ਹੀ ਆ ਰਹੀ ਹੈ, ਲੋਕ ਰਵਾਇਤੀ ਸਿਆਸੀ ਡਾਕੂਆਂ ਤੋਂ ਵੀ ਤੰਗ ਨੇ, ਰਵਾਇਤੀ ਪਾਰਟੀਆਂ ਤੋਂ ਇੰਨੇ ਨੋਚੇ ਗਏ ਪਿਛਲੇ 25 ਸਾਲ ਤੋਂ ਕਿ ਅੱਜ ਉਹਨਾਂ ਨੂੰ ਗੈਰ ਰਵਾਇਤੀ ਜੇਬ ਕਤਰੇ ਚੰਗੇ ਲੱਗ ਰਹੇ ਨੇ। ਸਿਰਫ ਇਹ ਫਰਕ ਜਿਸ ਦਿਨ ਲੋਕ ਸਮਝ ਗਏ ਔਰ ਕੋਈ ਨਵਾਂ ਵਿਕਲਪ ਆਏਗਾ, ਇਹ ਸਰਕਾਰ 2027 ਚ ਢਹਿ ਜਾਏਗੀ।
ਸਾਰਿਆਂ ਤੋਂ ਪਹਿਲਾਂ ਜੈ ਵਾਲਮੀਕੀ। ਮੇਰਾ ਨਾਮ ਅਮਨਦੀਪ ਸਿੰਘ, ਵਾਲਮੀਕੀ ਰੰਗਰੇਟਾ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਦੇ ਮੈਂ ਵਾਈਸ ਪ੍ਰੈਜ਼ੀਡੈਂਟ, ਜਿਨ੍ਹਾਂ ਦੇ ਚੇਅਰਮੈਨ ਸਰਦਾਰ ਦਲਬੀਰ ਸਿੰਘ ਕੁੱਕੂ ਜੀ। ਅੱਜ ਸਾਡਾ ਮਸਲਾ ਆ, ਅਸੀਂ ਆਏ ਆ ਤਰਨਤਾਰਨ ਸ਼ਹਿਰ ਦੇ ਵਿੱਚ ਅੰਮ੍ਰਿਤਸਰੋਂ ਚੱਲ ਕੇ। ਸਾਡਾ ਮਸਲਾ ਆ ਵੀ ਜਿਹੜੇ ਸਫਾਈ ਸੇਵਕ ਆ, ਪੁਰਾਣੇ ਸਾਡੇ ਸਫਾਈ ਸੇਵਕ ਆ, ਇਹਨਾਂ ਦਾ ਧਰਨਾ ਅੰਮ੍ਰਿਤਸਰ ਦੇ ਵਿੱਚ ਲੱਗਾ ਸੀ ਪੱਕੇ ਹੋਣ ਦਾ, ਮਤਲਬ ਕਿ ਸਾਨੂੰ ਪੱਕਾ ਕੀਤਾ ਜਾਵੇ। ਤਰਨਤਾਰਨ ਦੇ ਵਿੱਚ ਆਪਾਂ ਵਿਰੋਧ ਕਰਨਾ ਆ ਆਮ ਪਾਰਟੀ ਦਾ। ਲੋਕਾਂ ਨੂੰ ਅਪੀਲ ਇਹੀ ਦਿੰਦੇ ਆ ਵੀ ਵੱਧ ਤੋਂ ਵੱਧ ਮਤਲਬ ਵਿਰੋਧ ਕਰੋ ਆਮ ਪਾਰਟੀ ਦਾ, ਇਹਨੂੰ ਨਾ 2027 ਚ ਵੀ ਆਉਣ ਦਿੱਤਾ।